ਆਪਣੇ ਨੂੰ ਝੋਟੇ ਨੂੰ Hindustan ਨੂੰ। ਆਹ ਦੇਖੋ ਬਾਈ, ਆਹ ਦੇਖੋ, ਉਹ ਤੁਹਾਡੀ ਬਾਈ, ਆਹ ਆ ਗਿਆ ਬਾਈ ਰਸਤਾ ਖਰਾਬ। ਕਰੋ ਚੈੱਕ ਮੁੰਡਿਓ, ਲੋ ਲੋ ਬਾਈ, ਖਾਲੀ ਦੇਖੋ ਮੁੰਡਿਓ ਇੱਦਾਂ ਜਾਂਦਾ ਤੇ ਭਰਿਆ ਵਾ ਕਿੱਦਾਂ ਜਾਊਂਗਾ ਬਾਈ, ਦੱਸੋ ਕਰਕੇ ਕਮੈਂਟ ਬਾਈ। ਬਾਈ ਪਰ ਅੱਜ ਬਾਈ ਆਪਣਾ ਲਾਸਟ ਖੱਤਾ ਰਹਿ ਗਿਆ, ਆਪਣਾ ਇੱਕ ਇੱਕ ਖੇਤ ਰਹਿ ਗਿਆ ਬਾਈ ਜਿਹਦੇ 'ਚ ਆਪਣਾ ਝੋਨਾ ਆਪਾਂ ਅੱਜ ਵੱਢਣਾ। ਤੇ ਅੱਜ ਆਪਣੇ ਕੋਲ ਝੋਟਾ ਹੈਗਾ Hindustan ਬਾਈ, ਕਰੋ ਚੈੱਕ ਮੁੰਡਿਓ। ਪਹਿਲਾਂ ਤਾਂ ਬਾਈ ਲੁੱਕ ਦੇਖੋ ਤੁਸੀਂ ਝੋਟੇ ਦੀ ਆਪਣੇ ਦੀ, ਉਹ ਤੇਰਾ ਬਾਈ ਟਾਇਰ ਟੂ ਦੇਖੋ ਮੁੰਡਿਓ ਦੀ, ਕੋਈ ਜ਼ਿਆਦਾ ਹੀ ਖਤਰਨਾਕ ਨਹੀਂ ਹੈਗਾ ਝੋਟੇ ਦਾ ਬਾਈ। ਬਾਕੀ ਟਰਾਲੀ ਵੀ ਮੁੰਡਿਓ ਦੱਸਿਓ ਕਿੱਦਾਂ ਲੱਗਦੀ ਪਈ ਆ ਤੁਹਾਨੂੰ। ਮੈਨੂੰ ਤਾਂ ਬਾਈ ਟਰਾਲੀ ਘੈਂਟ ਲੱਗੀ ਆਪਣੀ। ਦੇਖੋ ਬਾਈ ਇਹ ਆਪਣੀ ਝੋਟੀ ਬਾਈ ਅਠਾਈ ਫੁੱਟੀ ਆ, ਪਤਾ ਨਹੀਂ ਚੌਵੀ ਫੁੱਟੀ ਆ, ਅਠਾਈ ਬਾਈ ਕਮੈਂਟ ਕਰਕੇ ਦੱਸਿਓ ਜ਼ਰੂਰ ਬਾਈ ਤੁਸੀਂ ਕਿੰਨੇ ਫੁੱਟੀ ਟਰਾਲੀ ਆਪਾਂ ਪਾਈ ਵੀ ਹੈ। ਤੇ ਮੁੰਡਿਓ ਤੁਹਾਨੂੰ ਦੋ ਤਿੰਨ ਚੀਜ਼ਾਂ ਨਵੀਆਂ ਦਿਖਾ ਦਈਏ ਆਪਾਂ। ਆਹ ਦੇਖੋ ਮੁੰਡਿਓ, ਆਹ ਤਾਂ ਆਪਣਾ ਸਕੂਟਰ ਮੁੰਡਿਓ, ਤੁਹਾਨੂੰ ਪਤਾ ਹੀ ਆ, ਟਰਾਲੀ ਟਰੂਲੀ ਪਾਈ ਆ ਮਗਰ ਬਾਈ ਪੱਠੇ ਪੁੱਠੇ ਲਿਆਉਣ ਨੂੰ। ਤੇ ਇੱਕ ਬਾਈ ਯਮਦੂਤ ਦਾ ਝੋਟਾ ਆਪਾਂ ਨਵਾਂ ਕਰਾਇਆ ਤਿਆਰ ਮੁੰਡਿਓ, ਆਹ ਚੈੱਕ ਕਰੋ ਤੁਸੀਂ। ਆਹ ਦੇਖੋ ਮੁੰਡਿਓ, ਇਹ ਕਰਾਇਆ ਨਵਾਂ ਤਿਆਰ ਬਾਈ। ਤੇ ਉਹ ਆਪਾਂ ਬਾਈ ਭਾਲ ਕੇ ਲਿਆਂਦਾ ਪੁਰਾਣਾ ਬਾਈ ਆਪਣਾ ਟਰੈਕ ਮੋਟਰਸਾਈਕਲ ਬਾਈ ਆਪਣਾ। ਦੱਸਿਓ ਤੁਸੀਂ ਕੀ ਨਾਮ ਮੋਟਰਸਾਈਕਲ ਦਾ ਬਾਈ, ਨਵਾਂ ਲਿਆਂਦਾ ਆਪਾਂ ਭਾਲ ਕੇ। ਆ ਕਿੱਧਰ ਬਹਿ ਗਿਆ ਸੀ, ਹਾਂ ਹਾਂ ਹੁਣ ਠੀਕ ਆ। ਤੇ ਆਹ ਮੁੰਡਿਓ ਆਪਾਂ ਰਾਜਦੂਤ ਝੋਟਾ ਬਾਈ, ਰਾਜਦੂਤ ਬਾਈ ਥੋੜ੍ਹੀ ਆਵਾਜ਼ ਸੁਣਾਦਾ ਤੁਹਾਨੂੰ, ਕਮੈਂਟ ਕਰਕੇ ਦੱਸਿਓ ਬਾਈ। ਨੈਕਸਟ ਐਪੀਸੋਡ ਬਾਈ ਆ ਫਿਰ ਬਾਈ ਚਲਾ ਕੇ ਦਿਖਾਵਾਂਗੇ ਸਾਰੇ ਆਪਣੇ ਜਿੰਨੇ ਵੀ ਟੂ ਵੀਲਰ ਆਪਣੇ ਕੋਲ ਵਹੀਕਲ ਹੈਗੇ ਆ। ਤੇ ਬਾਕੀ ਸਾਰਿਆਂ ਨੂੰ ਪਤਾ ਹੀ ਆ ਬਾਈ John Deere ਝੋਟਾ ਆਪਣੇ ਕੋਲ ਹੈਗਾ, ਫੋਰ ਬਾਈ ਫੋਰ ਟਰੈਕਟਰਾਂ ਦਾ ਪਤਾ ਹੀ ਆ ਸਾਰਿਆਂ ਨੂੰ। ਪਰ ਆਪਣੇ ਕੋਲ ਟੂ ਵੀਲਰ ਵਾਲੇ ਬਾਈ ਆਹ ਸਾਰੇ ਦੇਖੋ, ਆਹ ਆਹ ਆਪਣੇ ਕੋਲ ਸਾਰੇ ਹੈਗੇ ਆ ਬਾਈ ਸਾਧਨ। ਤੇ ਇਹ ਵੀ ਤੁਹਾਨੂੰ ਦਿਖਾ ਦਾਂਗੇ, ਥੋੜ੍ਹੀ ਇਹਦੀ ਆਵਾਜ਼ ਤੁਹਾਨੂੰ ਸੁਣਾ ਦਿੰਦਾ ਬਾਈ। ਆਹ ਦੇਖੋ ਬਾਈ, ਕਰੋ ਚੈੱਕ। ਲੋ ਮੁੰਡਿਓ ਆਵਾਜ਼ ਦੇਖਦੇ ਪਏ ਹੈਗੇ ਨਾ, ਘੈਂਟ ਗੱਲਬਾਤ ਹੈ ਨਾ ਪੂਰੀ। ਲੋ ਮੁੰਡਿਆਂ ਨੂੰ ਬੰਦ ਕਰ ਦਈਏ ਹੁਣ। ਹੁਣ ਚੱਲੀਏ ਆਪਣੇ ਬਈ ਆਪਾਂ Hindustan ਨੂੰ ਲੈ ਕੇ ਝੋਟੇ ਨੂੰ। ਤੇ ਬਾਈ ਕੰਮ ਆਪਣਾ ਥੋੜ੍ਹਾ ਜਿਹਾ ਖਿੱਚੀਏ। ਉਹ ਤੇਰੀ, ਉਹ ਬਾਈ ਆਵਾਜ਼ ਦੇਖੀ ਮੁੰਡਿਓ ਬਾਈ, ਕਿਹਨੂੰ ਕਿਹਨੂੰ ਆਪਣੇ ਝੋਟੇ ਦੀ ਆਵਾਜ਼ ਬਾਈ ਪਸੰਦ ਆਈ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ। ਮੈਨੂੰ ਬਾਈ ਆਵਾਜ਼ ਘੈਂਟ ਲੱਗੀ। ਤੇ ਕਰੋ ਚੈੱਕ ਬਾਈ, Hindustan ਦੇ ਮਗਰ ਪਾ ਲਿਆ ਟਰਾਲਾ, ਦੇਖੋ ਕਿੱਦਾਂ ਜਾਂਦਾ ਖੜਕਦਾ ਬਾਈ ਝੋਟੇ ਮਗਰ। ਲੋ ਮੁੰਡਿਓ ਚੱਲੀਏ ਆਪਾਂ ਹੁਣ, ਕਰੋ ਚੈੱਕ। ਟਾਇਰ ਟੱਪਾ ਦੇਖੋ ਮੁੰਡਿਓ, ਕੁਛ ਜ਼ਿਆਦਾ ਹੀ ਤਕੜੇ ਲੈਵਲ ਦਾ ਪਾਇਆ ਵਾ ਆਪਾਂ। ਆਹ ਲੋ ਮੁੰਡਿਓ ਪਾਤਾ ਦੂਜਾ ਗੇਅਰ ਬਾਈ। ਆਵਾਜ਼ ਦੇਖੋ ਤੁਸੀਂ ਝੋਟੇ ਦੀ, ਕਿੱਡੀ ਖਤਰਨਾਕ ਆਵਾਜ਼ ਆ ਬਾਈ, ਕਿੰਨਾ ਜ਼ਬਰਦਸਤ ਲੱਗਦਾ ਆਪਣਾ ਝੋਟਾ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਮੁੰਡਿਓ ਕਿੱਦਾਂ ਲੱਗਿਆ ਤੁਹਾਨੂੰ ਆਪਣਾ Hindustan ਬਾਈ। ਤੇ ਲੋ ਮੁੰਡੇ ਹੁਣ ਚੱਲੀਏ ਆਪਾਂ ਪਹਿਲਾਂ ਤਾਂ ਖੇਤ ਬਾਈ। ਖੇਤ ਜਾ ਕੇ ਇੱਕ ਦੋ ਕੰਮ ਕਰਨੇ ਪੈਣੇ ਆ ਬਾਈ। ਮਸ਼ੀਨ ਵਾਲਾ ਡਰਾਈਵਰ ਵੀ ਹੈ ਨਹੀਂ ਆਪਣੇ ਕੋਲੇ, ਕਿਉਂਕਿ ਮੁੰਡਿਓ ਸੀਜ਼ਨ ਚੱਲੀ ਜਾਂਦਾ, ਡਰਾਈਵਰ ਡਰੂਵਰ ਸਾਰੇ ਭੱਜ ਗਏ। ਦੂਜੀ ਗੱਲ ਮੁੰਡਿਓ ਇੱਦਾਂ ਵੀ ਆ ਵੀ ਆਪਣਾ ਖੱਤਾ ਚਲੋ ਇੱਕੋ ਰਹਿ ਗਿਆ ਸੀ, ਮੈਂ ਫਿਰ ਜ਼ਿਆਦਾ ਕੀਤਾ ਨਹੀਂ ਹੈ ਨਾ, ਜ਼ਿਆਦਾ ਡਰਾਈਵਰ ਦਾ ਲਾਲਚ ਨਹੀਂ ਕੀਤਾ ਆਪਾਂ ਮੁੰਡਿਓ। ਤੇ ਤਾਂ ਕਰਕੇ ਬਾਈ ਆਪਣਾ ਜਿਹੜੀ ਮਸ਼ੀਨ ਆ, ਹੁਣ ਮਸ਼ੀਨ ਵੀ ਤੁਹਾਨੂੰ ਝੋਟੀ ਨਵੀਂ ਦਿਖਾਵਾਂਗੇ। ਇੱਕ ਬਾਈ ਲਿਆਂਦੀ ਬਾਹਰੋਂ ਆਪਾਂ ਇੰਪੋਰਟ ਕਰਾਈ ਆ, ਕਾਲੇ ਰੰਗ ਦੀ ਝੋਟੀ ਬਾਈ, ਬਾਹਲੀ ਘੈਂਟ ਆ ਉਹ।
ਤੇ ਉਹ ਬਾਈ ਆਪਾਂ ਆਪ ਨੂੰ ਮੈਨੂੰ ਲੱਗਦਾ ਚਲਾਉਣੀ ਪੈਣੀ ਆਪਾਂ ਨੂੰ ਵੀ, ਆਪ ਚਲਾ ਲਾਂਗੇ, ਬਾਕੀ ਦੇਖ ਲਾਂਗੇ ਬਾਈ। ਡਰਾਈਵਰ ਨੂੰ ਫੋਨ ਲਾਇਆ ਤਾਂ ਹੈਗਾ, ਜੇ ਆ ਗਿਆ ਮੌਕੇ 'ਤੇ ਬਾਈ ਫਿਰ ਤਾਂ ਬਾਹਲਾ ਵਧੀਆ, ਨਹੀਂ ਫਿਰ ਮਸ਼ੀਨ ਨੂੰ ਬਾਈ ਆਪ ਹੀ ਲੈ ਆਵਾਂਗੇ ਆਪਾਂ ਖੱਤੇ 'ਚ। ਉੱਥੇ ਲਾਗੇ ਖੜ੍ਹੀ ਆ ਨਾਲ ਹੀ ਦੂਜੇ ਵਾਹਨ 'ਚ, ਉਹ ਵਾਹਨ ਦਾ ਆਪਾਂ ਕੰਮ ਨਿਬੇੜ ਕੇ ਆਏ ਸੀਗੇ ਬਾਈ, ਅਤੇ ਉੱਥੇ ਆਪਾਂ ਲਾਤੀ ਸੀਗੀ ਉਹਨੂੰ। ਉਹ ਤੇਰੀ ਹੌਲੀ ਹੌਲੀ ਕਰ ਲਈਏ ਝੋਟੇ ਨੂੰ ਇੱਥੇ ਬਾਈ। ਲੋ ਮੁੰਡਿਓ ਮੱਠਾ ਜਿਹਾ ਕਰਕੇ ਮੋੜ ਲਈਏ ਬਾਈ। ਇਹ ਦੇਖੋ ਰਸਤਾ ਮੁੰਡੋ ਚੈੱਕ ਕਰੋ ਤੁਸੀਂ, ਉਹ ਤੁਹਾਡਾ ਬਾਈ ਕਰੋ ਚੈੱਕ ਮੁੰਡੋ ਰਸਤਾ ਕਿੰਨਾ ਕੱਬਾ ਬਾਈ। ਬਾਕੀ ਟਰਾਲੀ ਸੁਣਦੇ ਪਏ ਬਾਈ ਕਿੱਦਾਂ ਖੜਕਦੀ ਪਈ ਆ ਝੋਟੀ। ਲੋ ਜੀ ਬਾਈ ਚੱਲੀਏ ਹੁਣ, ਪਾਤਾ ਦੂਜਾ ਗੇਅਰ ਬਾਈ, ਕਰੋ ਚੈੱਕ ਫਿਰ। ਟਰੈਕਟਰ ਦੱਸਿਓ ਬਾਕੀ ਮੁੰਡੋ ਕਿੱਦਾਂ ਲੱਗਿਆ ਤੁਹਾਨੂੰ, ਜੇ ਤੁਹਾਨੂੰ ਵਧੀਆ ਲੱਗਿਆ ਟਰੈਕਟਰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਬਾਈ ਤੁਸੀਂ, ਠੀਕ ਹੈ ਮੁੰਡੋ। ਬਾਕੀ ਬਾਈ ਲਾਈਕ ਕਰ ਦਿਆ ਕਰੋ ਸਾਰੇ ਜਣੇ, Hindustan ਵਾਸਤੇ ਲਾਈਕ ਕਰ ਦਿਓ ਬਾਈ। Hindustan ਝੋਟਾ ਬਾਈ ਕਿਹਨੂੰ ਕਿਹਨੂੰ ਪਸੰਦ ਆਇਆ। ਲੋ ਮੁੰਡੋ Hindustan ਝੋਟਾ ਬਾਈ ਹਰੇਕ ਨਹੀਂ ਲੈ ਕੇ ਆਉਂਦਾ, ਇਹ ਆਪਾਂ ਹੀ ਲੈ ਕੇ ਆਏ ਮੁੰਡਿਓ। ਆਪਣੀ ਪਿਛਲੀ ਵੀਡੀਓ 'ਚ ਕਮੈਂਟ ਆਏ ਬਈ ਇੱਕ ਬੰਦੇ ਦਾ, ਚੋਬਰ ਕਹਿੰਦਾ ਬਾਈ Hindustan ਲੈ ਕੇ ਆ, ਤੇ ਬਾਈ ਆਪਾਂ Hindustan ਲੈ ਆਂਦਾ ਮੁੰਡਿਓ। ਕਰੋ ਚੈੱਕ, ਦੇਖੋ ਜਾਂਦਾ ਬੁੱਕਦਾ ਬਾਈ ਝੋਟਾ। ਬਾਕੀ ਰਸਤੇ ਦੇਖੋ ਮੁੰਡਿਓ, ਰਸਤੇ ਥੋੜ੍ਹੇ ਜ਼ਿਆਦਾ ਹੀ ਖਤਰਨਾਕ ਆ। ਚੱਲ ਵੀ ਝੋਟਿਆ, ਇੱਥੇ ਮੈਨੂੰ ਲੱਗਦਾ ਮੈਂ ਭੁੱਲ ਗਿਆ ਯਾਰ ਕਿੱਧਰ ਜਾਣਾ ਆਪਾਂ ਮੁੰਡਿਓ। ਇੱਧਰ ਜਾਣਾ, ਇੱਧਰ ਜਾਣਾ, ਇੱਧਰ ਜਾਣਾ, ਹਾਂ ਹਾਂ ਇੱਧਰ ਜਾਣਾ ਬਾਈ। ਜਾਂਦਾ ਨਾ ਛਾਲਾਂ ਮਾਰਦਾ, ਇੱਥੇ ਮੁੜਨਾ ਸੀ ਮੇਰੇ ਹਿਸਾਬ ਨਾਲ, ਇੱਥੇ ਮੁੜਨਾ ਆਪਾਂ, ਨਹੀਂ ਇੱਥੇ ਨਹੀਂ ਬਾਈ, ਅੱਗੇ ਮੁੜਨਾ, ਅੱਗੇ, ਸੌਰੀ ਸੌਰੀ ਬਾਈ। ਲੋ ਮੁੰਡਿਓ ਬਸ ਨੇੜੇ ਆ ਕੇ ਬਾਈ। ਉਹ ਦੇਖੋ ਤੁਸੀਂ ਕੰਬਾਈਨ ਆਹ ਬਾਈ, ਕੰਬਾਈਨਾਂ ਜਿਹੀਆਂ ਜਿਹੜੀਆਂ ਲੱਗੀਆਂ, ਆਹ ਪੱਖੇ ਜਿਹੇ ਲੱਗੇ ਵੱਡੇ ਵੱਡੇ ਬਿਜਲੀ ਬਣਾਉਣ ਵਾਲੇ ਬਾਈ, ਇਹੀ ਨਿਸ਼ਾਨੀ ਆ ਬਾਈ। ਇੱਕ ਪੱਖਾ ਆਪਣੇ ਖੇਤ ਦੇ ਵਿੱਚ ਲੰਘਦਾ ਬਾਈ, ਤੇ ਉੱਥੋਂ ਹੀ ਆਪਾਂ ਨੂੰ ਪਤਾ ਲੱਗ ਜਾਣਾ ਬਾਈ ਯਾਰ ਹਨਾ। ਆਹੀ ਰਸਤਾ ਬਾਈ, ਉਹ ਖੜੀ ਕੰਬਾਈਨ ਮੁੰਡਿਓ, ਆਹੀ ਰਸਤਾ ਬਾਈ, ਆਹੀ ਰਸਤਾ। ਲੋ ਮੁੰਡਿਓ ਮਸ਼ੀਨ ਵੀ ਦਿਖ ਗਈ ਹੁਣ ਤਾਂ ਬਾਈ। ਜੇ ਕਿਹਨੂੰ ਕਿਹਨੂੰ ਦਿਸ ਗਈ ਬਾਈ ਕਮੈਂਟ ਕਰਕੇ ਦੱਸਿਓ ਜ਼ਰੂਰ। ਤੇ ਬਾਕੀ ਬਾਈ ਕਰੋ ਚੈੱਕ ਮੁੰਡਿਓ, ਗਲਾ ਗੁਲਾ ਜਿਹਾ ਖਰਾਬ ਸੀ ਪਰ ਚੋਬਰ ਤਾਂ ਵੀ ਬਾਈ ਵੀਡੀਓ ਜਿਹੀ ਬਣਾਉਣ ਵਾਸਤੇ ਕੋਈ ਬਾਈ ਬਹਾਨਾ ਨਹੀਂ, ਵੀਡੀਓ ਵੀਡੀਓ ਬਣਾਵਾਂਗੇ ਬਾਈ। ਫਿਰ ਵੀ ਦੇਖੋ ਮੁੰਡਿਓ ਤੁਹਾਡੇ ਵਾਸਤੇ ਆਹ ਸਿਸਟਮ ਤਾਂ ਕਰਦੇ ਰਵਾਂਗੇ। ਕਰੋ ਚੈੱਕ, ਉਹ ਦੇਖੋ ਚੋਬਰ ਮੈਪ ਦੇਖੀ ਜਾਂਦਾ ਬਾਈ। ਲੋ ਮੁੰਡਿਓ ਦੇਖੋ ਹੁਣ ਇੱਥੇ ਰਸਤਾ ਬਾਈ ਤੁਹਾਨੂੰ ਦਿਖਾਵਾਂਗੇ। ਇੱਥੇ ਜਿਹੜਾ ਰਸਤਾ ਮੈਂ ਤੁਹਾਨੂੰ ਕਹਿੰਦਾ ਸੀ ਖਰਾਬ ਆ, ਉਹ ਇੱਥੇ ਆ ਬਾਈ ਉਹ ਰਸਤਾ ਖਰਾਬ। ਤੇ ਲੋ ਮੁੰਡਿਓ ਕਰਿਓ ਫਿਰ ਚੈੱਕ। ਹੁਣ ਦੇਖੋ ਤੁਸੀਂ ਇੱਥੇ ਥੋੜ੍ਹਾ ਜਿਹਾ ਕੰਮ ਖਰਾਬ ਹੋ ਜਾਣਾ ਬਾਈ ਆਪਣੇ ਝੋਟੇ ਦਾ। ਚਲੋ ਕੋਈ ਚੱਕਰ ਨਹੀਂ, ਖਿੱਚੀਏ ਮਾੜਾ ਜਿਹਾ ਬਾਈ, ਇੱਦਾਂ ਨਹੀਂ ਚੱਲਣਾ। ਲੋ ਬਾਈ ਕਰੋ ਚੈੱਕ ਫਿਰ, ਜਾਂਦਾ ਨਾ ਬੁੱਕ ਦਾ ਝੋਟਾ। ਬਾਕੀ ਟਾਇਰ ਦੱਸਿਓ ਮੁੰਡਿਓ, ਟਾਇਰ ਸਪੈਸ਼ਲ ਪਵਾਇਆ ਬਾਈ। ਅੱਗੇ ਵਾਲੇ ਟਾਇਰ ਤਾਂ ਚਲੋ ਹੈਗੇ ਹੈਗੇ ਬਾਈ, ਪਿੱਛੇ ਵਾਲੇ ਟਾਇਰ ਬਾਹਲੇ ਜੱਬਰ ਇਹਦੇ, ਬਾਹਲੇ ਜ਼ਬਰਦਸਤ ਟਾਇਰ ਆ ਬਾਈ, ਬਾਹਲੇ ਜ਼ਬਰਦਸਤ। ਲੋ ਮੁੰਡਿਓ ਇੱਥੇ ਮੱਠਾ ਜਿਹਾ ਕਰਕੇ ਲੈ ਜਾਈਏ, ਰਸਤਾ ਥੋੜ੍ਹਾ ਇੱਥੇ ਖਰਾਬ ਹੀ ਆ ਬਾਈ। ਆਹ ਦੇਖੋ ਮੁੰਡਿਓ ਉਹ ਆ ਗਿਆ ਰਸਤਾ ਬਾਈ। ਆਵਾਜ਼ ਦੇਖੋ ਮੁੰਡਿਓ, ਉਹ ਬਾਈ ਯਾਰ, ਬਾਈ ਆਵਾਜ਼ ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗੀ ਯਾਰ ਆਪਣੇ ਝੋਟੇ ਦੀ ਯਾਰ। ਜਿਹਨੂੰ ਜਿਹਨੂੰ ਆਵਾਜ਼ ਵਧੀਆ ਲੱਗੀ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਯਾਰ, ਮੈਨੂੰ ਬਹੁਤ ਵਧੀਆ ਲੱਗੀ ਬਾਈ ਇਹਦੀ ਆਵਾਜ਼। ਮੈਂ ਤੈਨੂੰ ਸਹੀ ਦੱਸਾਂ ਤੁਹਾਨੂੰ ਆਵਾਜ਼ ਬਾਜ਼ ਦੇ ਚੱਕਰ 'ਚ ਬਾਈ ਉਹਨੂੰ ਮੈਂ ਚਲਾ ਲੈਂਦਾ ਹੁੰਦਾ ਵੱਧ ਆਪਣੇ ਨੂੰ ਝੋਟੇ ਨੂੰ, Hindustan ਨੂੰ। ਆਹ ਦੇਖੋ ਬਾਈ, ਆਹ ਦੇਖੋ ਉਹ ਤੁਹਾਡੀ ਬਾਈ, ਆਹ ਆ ਗਿਆ ਬਾਈ ਰਸਤਾ ਖਰਾਬ। ਕਰੋ ਚੈੱਕ ਮੁੰਡਿਓ, ਲੋ ਲੋ ਬਾਈ ਖਾਲੀ ਦੇਖੋ ਮੁੰਡਿਓ ਇੱਦਾਂ ਜਾਂਦਾ ਤੇ ਭਰਿਆ ਵਾ ਕਿੱਦਾਂ ਜਾਊਗਾ ਬਾਈ, ਦੱਸੋ ਕਰਕੇ ਕਮੈਂਟ ਬਾਈ। ਭਰਿਆ ਟਰੈਕਟਰ ਜਿਹਨਾਂ ਜਿਹਨੇ ਬਾਈ ਦੇਖਣਾ ਇੱਥੋਂ ਜਾਂਦਾ ਹੋਇਆ ਤੇ ਬਾਈ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਬਾਈ ਪੂਰੀ ਵਾਚ ਕਰੋ। ਤੇ ਲੋ ਬਾਈ ਆਹ ਕਰੋ ਚੈੱਕ ਰਸਤਾ ਬਾਈ ਥੋੜ੍ਹਾ ਜ਼ਿਆਦਾ ਕੱਬਾ ਮੁੰਡਿਓ, ਇੱਥੇ ਇੱਥੇ ਟਰੈਕਟਰ ਨੂੰ ਬਚਾ ਕੇ ਲੈ ਕੇ ਆਉਣਾ ਪੈਣਾ ਬਾਈ ਆਪਾਂ ਨੂੰ। ਤੇ ਟਰੈਕਟਰ ਨੂੰ ਅੱਗੇ ਕਰਦੀ ਆ ਬਾਈ ਥੋੜ੍ਹਾ ਜਿਹਾ ਹੋਰ, ਰਸਤਾ ਬਾਈ ਬਾਹਲਾ ਖਰਾਬ ਬਣ ਗਿਆ ਬਾਈ, ਬਾਹਲਾ ਜ਼ਿਆਦਾ ਖਰਾਬ। ਚਲੋ ਕੋਈ ਗੱਲ ਨਹੀਂ ਮੁੰਡਿਓ, ਸਾਈਡ ਇਹਦੇ ਕਰਕੇ ਲਾ ਦਈਏ ਟਰੈਕਟਰ ਨੂੰ ਇੱਥੇ ਤੇ ਮਸ਼ੀਨ ਨੂੰ ਆਪਣੀ ਨੂੰ ਲਿਆਈਏ ਵੱਡੀ ਨੂੰ। ਵੱਡੀ ਮਸ਼ੀਨ ਬਾਹਰੋਂ ਇੰਪੋਰਟ ਕਰਾਈ ਬਾਈ, ਕਾਲੇ ਰੰਗ ਦੀ ਝੋਟੀ ਆਪਾਂ ਉਹਨੂੰ ਲੈ ਕੇ ਆਈਏ ਤੇ ਝੋਨਾ ਆਪਾਂ ਵੱਢੀਏ ਬਾਈ ਆਪਣਾ ਨਾ, ਇਹਨੂੰ ਲਾ ਦਈਏ ਇੱਥੇ, ਕਰ ਦਈਏ ਬੰਦ। ਲੋ ਬਾਈ ਤੇ ਲੋ ਮੁੰਡਿਓ ਚੱਲੀਏ ਮਸ਼ੀਨ ਤੇ। ਚਲੋ ਬਾਈ ਆਹ ਦੇਖੋ ਮੁੰਡਿਓ ਮਸ਼ੀਨ, ਆਹ ਵਾਲੀ ਆ ਮਸ਼ੀਨ ਬਾਈ ਉਹ ਜਿਹੜੀ ਮੈਂ ਤੁਹਾਨੂੰ ਕਹਿਣ ਲੱਗਾ ਸੀ ਮੁੰਡਿਓ, ਕਰੋ ਚੈੱਕ ਤੁਸੀਂ ਮਸ਼ੀਨ ਦੀ ਲੁੱਕ ਦੇਖੋ ਮੁੰਡਿਓ ਇੱਕ ਵਾਰੀ ਕਿੱਡੀ ਤਕੜੀ ਆ। ਚਲੋ ਕੋਈ ਚੱਕਰ ਨਹੀਂ ਮੁੰਡਿਓ, ਮਸ਼ੀਨ ਤੇ ਬੈਠੀਏ। ਆਹ ਮਾਰਤੀ ਸੈਲਫ ਬਾਈ, ਉਹ ਤੁਹਾਡਾ ਬਾਈ ਅੰਦਰੋਂ ਮਸ਼ੀਨ ਬਾਈ ਸਾਰੀ ਦੂਜੀ ਆ ਬਾਈ, ਇਹ ਬਾਹਰਲਾ ਸਿਸਟਮ ਆ ਸਾਰਾ ਮੁੰਡਿਓ, ਇਹਦੇ 'ਚ ਟੈਕਨੋਲੋਜੀ ਜੀ ਬਾਹਲੀ ਆ। ਤੇ ਕੋਈ ਚੱਕਰ ਨਹੀਂ, ਆਪਾਂ ਇੱਦਾਂ ਹੀ ਚੱਲਦੇ ਹਾਂ ਬਾਈ, ਗੱਲਬਾਤ ਐਂਡ ਕਰਾਉਂਦੇ ਹਾਂ। ਉਹ ਤੇਰੀ ਬਾਈ ਆਵਾਜ਼ ਦੇਖੀ ਤੁਸੀਂ ਯਾਰ, ਬਾਹਲੀ ਤਕੜੀ ਆਵਾਜ਼ ਆ ਬਾਈ, ਬਾਹਲੀ ਤਕੜੀ ਮਸ਼ੀਨ ਦੀ। ਟਾਇਰ ਦੇਖੋ ਮੁੰਡਿਓ ਬਈ, ਚਾਰ ਟਾਇਰ ਪਾਏ ਵੇ ਆ ਮੂਹਰੇ ਮੁੰਡਿਓ, ਕਰੋ ਚੈੱਕ ਫਿਰ ਤੁਸੀਂ, ਦੋ ਟਾਇਰ ਮਗਰ, ਛੇ ਟਾਇਰ ਵਾਲੀ ਮਸ਼ੀਨ ਆ ਬਾਈ, ਛੇ ਟਾਇਰ ਵਾਲੀ। ਤੇ ਆਹ ਚੋਬਰ ਇੱਥੇ ਖੜਾ ਗਿਆ ਬਾਈ, ਕਿਉਂਕਿ ਬਾਈ ਇਹਦਾ ਜਿਹੜਾ ਕਟਰ ਆ ਉਹ ਟਰਾਲੀ ਬਗੈਰ ਜਾਂਦਾ ਨਹੀਂ, ਤੇ ਟਰਾਲੀ ਜੇ ਮਗਰ ਜਿਹੜੀ ਕਟਰ ਵਾਲੀ ਆ ਉਹ ਬਾਈ ਲੈ ਕੇ ਗਏ ਵੇ ਆ ਆਪਣੇ ਸੱਜਣ ਮਿੱਤਰ, ਤੇ ਤਾਂ ਕਰਕੇ ਉਹ ਫਿਰ ਚੋਬਰ ਇੱਥੇ ਖੜਾ ਗਿਆ ਬਾਈ। ਇਹ ਵੀ ਆਪਣਾ ਖੇਤ ਹੀ ਆ, ਇੱਥੇ ਬਾਈ ਖੜਾ ਹੀ ਝੋਨਾ ਉਹ ਆਪਾਂ ਵੱਢਤਾ ਬਾਈ ਪਿਛਲੀ ਵੀਡੀਓ 'ਚ, ਜਿਨ੍ਹਾਂ ਨੇ ਨਹੀਂ ਦੇਖਿਆ ਬਾਈ ਉਹ ਵੀਡੀਓ ਜ਼ਰੂਰ ਦੇਖਿਓ। ਤੇ ਕਰੋ ਫਿਰ ਚੈੱਕ ਮੁੰਡਿਓ, ਉਹ ਤੇਰੀ ਬਾਈ ਮੱਠੀ ਜਿਹੀ ਕਰਕੇ ਉਹ ਬਾਈ ਟਾਇਰ ਦੇਖਦੇ ਪਏ ਹੋ ਮੁੰਡਿਓ, ਟਾਇਰ ਦੇਖੇ ਯਾਰ ਤੁਸੀਂ, ਕਰੋ ਫਿਰ ਚੈੱਕ ਮੁੰਡਿਓ, ਦੇਖੋ ਟਾਇਰ ਕਿੱਦਾਂ ਬਣੀ ਜਾਂਦੇ ਇਹਦੇ ਬਾਈ, ਕਰੋ ਚੈੱਕ। ਦੇਖੋ ਬਾਈ ਮਗਰੋਂ ਚੱਕੀ ਜਾਂਦੀ ਬਾਈ, ਵੇਟ ਇੰਨਾ ਕਟਰ ਦਾ। ਓਏ ਓਏ ਮੱਠੀ, ਓਏ ਹੌਲੀ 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 ਬਾਈ, ਹੌਲੀ ਹੌਲੀ ਲੰਘਾ ਲਈਏ ਹੌਲੀ ਹੌਲੀ। ਦੇਖੋ ਬਾਈ ਕਰੋ ਚੈੱਕ ਮੁੰਡਿਓ, ਕਟਰ ਦਾ ਕਟਰ ਦਾ ਭਾਰੀ ਹੋਣਾ ਮੇਰੇ ਹਿਸਾਬ ਨਾਲ ਓਡਾ ਦਾ ਉਹਨਾਂ ਦਾ ਬਾਈ ਯਾਰ, ਜਿੰਨੇ ਆਪਣੇ ਇੱਧਰ ਮਸ਼ੀਨ ਹੁੰਦੀ ਆ ਨਾ ਭਾਰੀ। ਲੋ ਮੁੰਡਿਓ, ਪਰ ਬਾਈ ਆਪਣੀ ਇੰਡੀਆ ਵਾਲੀ ਮਸ਼ੀਨ ਆ ਜਿਹੜੀ ਅੱਠ ਸੌ ਪਚਵੰਜਾ ਚੜ੍ਹਿਆ ਹੋਇਆ ਝੋਟਾ ਉਹਦੇ 'ਤੇ, ਉਹ ਆਪਾਂ ਲੈ ਕੇ ਆਵਾਂਗੇ ਬਾਈ ਜਲਦੀ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਮੁੰਡਿਓ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਜੇ ਤੁਹਾਨੂੰ ਵਧੀਆ ਲੱਗੀ ਆਪਣੀ ਮਸ਼ੀਨ ਤੇ ਆਪਣਾ ਹਿੰਦੁਸਤਾਨ ਝੋਟਾ। ਤੇ ਲੋ ਮੁੰਡਿਓ ਕਰੀਏ ਥੱਲੇ ਤੇ ਚੱਕ ਦਈਏ ਬਾਈ ਕੰਮ, ਹੁਣ ਚਲਾਈਏ ਆਪਾਂ ਲੈ ਕੇ ਬਾਬੇ ਦੇ ਨਾਲ। ਲੋ ਬਾਈ ਛੋਟਾ ਜਿਹਾ ਖੱਤਾ ਆਪਣਾ ਤੇ ਮਸ਼ੀਨ ਆਪਣੀ ਬਾਈ ਹੁਣੇ ਇਹਨੇ ਆਪਣੇ ਵੱਢ ਦੇਣਾ ਬਾਈ ਆਪਣੇ ਖੱਤੇ ਨੂੰ। ਕਰੋ ਚੈੱਕ ਮੁੰਡਿਓ। ਲੋ ਬਾਈ ਆਹ ਦੇਖੋ ਬਾਈ, ਇਹ ਟੈਕਨੋਲੋਜੀ ਵਾਲੀ ਮਸ਼ੀਨ ਆ ਮੁੰਡਿਓ, ਸਿੱਧੇ ਚੌਲ ਹੀ ਦੇਖੋ ਕੱਢਣ ਲੱਗ ਗਈ ਨਾ ਚੌਲ ਹੀ ਸਿੱਧੇ। ਤੇ ਥੋੜ੍ਹੀ ਸਲੋ ਚੱਲਦੀ ਆ ਝੋਟੀ ਆਪਣੀ, ਕਿਉਂਕਿ ਬਈ ਖੱਤਾ ਆਪਣਾ ਪੋਲਾ ਜ਼ਿਆਦੇ ਤਾਂ ਕਰਕੇ। ਕਰੋ ਫਿਰ ਚੈੱਕ ਮੁੰਡਿਓ, ਤੁਸੀਂ ਟਾਇਰ ਟੂਰ ਦੇਖੋ, ਉਹ ਤੇਰੀ ਝੋਨਾ ਛੱਡੀ ਜਾਂਦੀ ਆ, ਇਹ ਕੰਮ ਖਰਾਬ ਕਰੀ ਜਾਂਦੇ ਆਪਾਂ ਥੋੜ੍ਹਾ ਜਿਹਾ ਆਪ ਹੀ ਬਾਈ।
ਗੱਲਬਾਤ ਜੀ ਐਂਡ ਕਰਾਈ ਜਾਂਦੇ ਆਪਾਂ। ਤੇ ਮੁੰਡਿਓ ਮਸ਼ੀਨ ਬਾਈ ਆਪਾਂ ਜਿਹੜਾ ਆਪਣਾ ਝੋਨਾ ਮੁੰਡਿਓ ਇਹ ਆਪਾਂ ਸਿੱਧਾ ਬਾਈ ਆਪਣੇ ਫੈਕਟਰੀ 'ਚ ਛੱਡ ਆਉਣਾ ਮੁੰਡਿਓ। ਫੈਕਟਰੀ ਦੇ ਵਿੱਚ ਗੱਲਬਾਤ ਹੋ ਚੁੱਕੀ ਆ ਆਪਣੀ, ਆਪਣੇ ਬਰਾੜ ਦੀ, ਚੋਬਰ ਦੀ ਬਰਾੜ ਕਹਿੰਦਾ ਬਾਈ ਗੱਲ ਹੋ ਗਈ ਤੇ ਬਾਈ ਟਰਾਲੀ ਇੱਕ ਚਾਹੀਦੀ ਆ ਉਹਨਾਂ ਨੂੰ। ਤੇ ਪਿਛਲੀ ਵੀਡੀਓ 'ਚ ਬਾਈ ਜਿਨ੍ਹਾਂ ਜਿਨ੍ਹਾਂ ਨੇ ਨਹੀਂ ਦੇਖੀ ਫੈਕਟਰੀ ਤੇ ਉਹ ਬਾਈ ਪਿਛਲੀ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਉੱਥੇ ਹੀ ਬਾਈ ਆਪਾਂ ਪਿੱਛੇ ਵਾਲੀ ਪਹਿਲਾਂ ਟਰਾਲੀ ਛੱਡ ਕੇ ਆਏ ਸੀ ਬਾਈ, ਵੱਡੀ ਟਰਾਲੀ ਲੈ ਕੇ ਗਏ ਸੀ ਬਾਈ ਜੌਂਡੀਅਰ ਨਾਲ ਖਿੱਚ ਕੇ, ਬਹੁਤ ਜ਼ੋਰ ਲੱਗਿਆ ਸੀ ਬਾਈ ਮਸ਼ੀਨ ਦਾ ਉਦੋਂ ਵੀ। ਮਸ਼ੀਨ ਬਾਈ ਉਦੋਂ ਆਪਣੇ ਹਰੇ ਹਰੇ ਰੰਗ ਵਾਲੀ ਜੌਂਡੀਅਰ ਸੀ, ਜੌਂਡੀਅਰ ਵਾਲਿਆਂ ਦੀ ਮਸ਼ੀਨ ਸੀਗੀ ਮੁੰਡੇ ਆਪਣੇ ਕੋਲ। ਤੇ ਟਰੈਕਟਰ ਦਾ ਵੀ ਜ਼ੋਰ ਜਿਹੜਾ ਲੱਗਿਆ ਸੀ ਬਾਈ ਮੈਂ ਕਹਿੰਦਾ ਬਾਹਲਾ ਜ਼ਿਆਦਾ। ਤੇ ਮੁੰਡਿਓ ਇੱਥੇ ਪਾਣੀ ਹੈ ਨਹੀਂ ਝੋਨੇ 'ਚ, ਪਿਛਲੀ ਵੀਡੀਓ 'ਚ ਤਾਂ ਬਾਈ ਪਾਣੀ ਵੀ ਸੀ। ਤੇ ਜਿਨ੍ਹਾਂ ਨੇ ਉਹ ਪਾਣੀ ਵਾਲੀ ਵੀਡੀਓ ਦੇਖਣੀ ਆ ਤੇ ਉਹ ਬਾਈ ਯਾਰ ਆਪਣੇ ਚੈਨਲ ਨੂੰ ਖੋਲੋ ਤੇ ਵੀਡੀਓ ਚੈੱਕ ਕਰਿਓ ਮੁੰਡਿਓ। ਆਹ ਲੋ ਮੁੰਡਿਓ ਦੇਖੋ ਬਾਈ ਜਾਂਦੀ ਮਸ਼ੀਨ ਝੋਟੀ ਆਪਣੀ। ਤੇ ਲੋ ਬਾਈ ਹੁਣ ਸਿੱਧਾ ਤੁਹਾਨੂੰ ਬਾਈ ਝੋਨਾ ਵੱਢ ਕੇ ਤੇ ਇਹਦੀ ਟੈਂਕੀ ਫੁੱਲ ਕਰਦੇ ਆ। ਤੇ ਬਾਈ ਇੱਕ ਟੈਂਕੀ ਨਾਲ ਹੀ ਮੇਰੇ ਹਿਸਾਬ ਨਾਲ ਟਰਾਲੀ ਭਰ ਜਾਣੀ ਆ। ਤੇ ਬਾਈ ਵੱਢ ਕੇ ਤੁਹਾਨੂੰ ਸਾਰਾ ਬਾਹਣੇ ਆ, ਫਿਰ ਮਿਲਦੇ ਆ। ਚੱਲ ਵੀ ਝੋਟੇ ਚੱਲ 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 ਚੱਕ ਵੀ। ਲੋ ਬਾਈ ਹੋ ਗਿਆ ਬਾਈ ਚੌਲ ਸ਼ੁਰੂ ਪੈਣੇ। ਇਹ ਬਾਈ ਮਸ਼ੀਨ ਐਡਵਾਂਸ ਵਾਲੀ ਆ ਆਪਣੀ, ਇਹ ਸਿੱਧੀ ਮੁੰਡਿਓ ਚੌਲ ਹੀ ਸੱਟਦੀ ਆ ਬਾਈ ਬਣਾ ਕੇ ਬਾਈ ਸਾਰਾ ਕੁਛ ਕਰਕੇ ਕੋਕਾ ਪੀਸ ਕੰਮ। ਤੇ ਲੋ ਬਾਈ ਹੁਣ ਆਪਾਂ ਬਾਈ ਤੇ ਲੋ ਮੁੰਡਿਓ ਬਾਈ ਕਰੋ ਚੈੱਕ ਫਿਰ। ਆਹ ਦੇਖੋ ਬਾਈ ਮਾਹੌਲ ਬਣਾਤਾ ਪੂਰਾ ਆਪਣੇ ਝੋਟੇ ਨੇ Hindustan ਨੇ ਬਾਈ। ਜ਼ਮੀਨ ਪੋਲੀ ਕਰਕੇ ਤੇ ਟਰੈਕਟਰ ਆਪਣਾ ਫਸ ਗਿਆ ਬਾਈ ਝੋਟਾ ਦੇਖੋ, ਟਰਾਲੀ ਵੀ ਫਸ ਗਈ ਨਾਲ ਬਾਈ ਤੇ ਟਰੈਕਟਰ ਵੀ ਆਪਣਾ ਝੋਟਾ ਫਸ ਗਿਆ। ਤੇ ਹੁਣ ਬਾਈ ਆਪਾਂ ਨੂੰ ਟੋਜਨ ਪਾਉਣਾ ਪੈਣਾ ਮੁੰਡਿਓ ਆਪਣੇ ਚੋਬਰ ਦਾ ਨਾਲ ਵਾਲੇ ਦਾ ਬਾਈ, ਉਹਨੂੰ ਲਾਈਏ ਫੋਨ ਚੋਬਰ ਨੂੰ ਤੇ ਫਿਰ ਬੁਲਾਈਏ ਬਾਈ ਆਪਣੇ ਜੌਂਡੀਅਰ, ਉਹਨੂੰ ਲਿਆਉਣਾ ਪੈਣਾ ਬਾਈ ਯਾਰ, ਜਾਂ ਫਿਰ ਆਪਾਂ ਨੂੰ ਲਿਆਉਣਾ ਪੈਣਾ ਬਾਈ। ਚਲੋ ਮੁੰਡੇ ਆਪਾਂ ਚੱਲਦੇ ਹਾਂ ਜੌਂਡੀਅਰ ਲੈ ਕੇ ਆਉਣੇ ਬਾਈ, ਟੋਚਨ ਟੋਚਨ ਪਾਵਾਂਗੇ ਫਿਰ ਉਹਦੇ ਨਾਲ, ਫਿਰ ਇਹਨੂੰ ਕੱਢੀਏ ਬਾਹਰ। ਤੇ ਲੋ ਵੀ ਮੁੰਡੇ ਜੌਂਡੀਅਰ ਝੋਟਾ ਆਪਾਂ ਆਪਣੇ ਆਪ ਨੂੰ ਲਿਆਉਣਾ ਪੈਣਾ ਬਾਈ, ਆਪਾਂ ਨੂੰ ਆਪ ਹੀ ਲਿਆਉਣਾ ਪਿਆ ਬਾਈ ਝੋਟਾ ਆਪਣਾ ਜੌਂਡੀਅਰ। ਤੇ ਆਪਣਾ ਚੋਬਰ ਬਾਈ ਉਹ ਘਰੇ ਹੈ ਨਹੀਂ ਸੀ, ਮੈਨੂੰ ਕਹਿੰਦਾ ਬਾਈ ਆਪਣਾ ਟਰੈਕਟਰ ਲੈ ਆ ਮੇਰਾ ਭਰਾ, ਤੇ ਆਪਦਾ ਟਰੈਕਟਰ ਬਾਈ ਉਹ ਕੱਢ ਲਾ ਤੂੰ Hindustan. ਤੇ ਮੈਨੂੰ ਬਾਈ ਉਹਨੇ ਪਹਿਲਾਂ ਹੀ ਕਹਿ ਤਾ, ਕਹਿੰਦਾ ਬਾਈ ਖੇਤ ਉਹ ਆਪਣੇ ਇੰਨੇ ਖਰਾਬ ਆ ਤੇ ਬਾਈ ਤੂੰ ਫੋਰ ਬਾਈ ਟੂ ਟਰੈਕਟਰ ਲੈ ਕੇ ਹੀ ਨਹੀਂ ਜਾਣਾ ਸੀ, ਪਹਿਲੀ ਗੱਲ ਤਾਂ ਤੂੰ ਟਰੈਕਟਰ ਹੀ ਆਪਣਾ ਜੌਂਡੀਅਰ ਜਾਂ ਫਿਰ ਬਾਈ ਨੌ ਸੌ ਤਰੇਹਠ ਆਪਣਾ ਸਵਰਾਜ ਜਾਂ ਫਾਰਮ ਟਰੈਕ ਬਾਈ ਫੋਰ ਬਾਈ ਫੋਰ ਉਹ ਲੈ ਕੇ ਜਾਣਾ ਸੀ ਬਾਈ ਤੂੰ। ਤੇ ਫਿਰ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਬਾਈ, ਹੁਣ ਨਾ ਫਸ ਹੀ ਗਿਆ ਜਦੋਂ ਉਹ ਟਰੈਕਟਰ ਨੂੰ ਵੀ ਕੱਢਣਾ ਆਪਾਂ। ਤੇ ਲੋ ਮੁੰਡਿਓ ਆਹ ਆ ਗਿਆ ਬਾਈ। ਬਾਕੀ ਰਸਤਾ ਤੁਸੀਂ ਦੇਖਿਆ ਬਾਈ, ਇੱਕ ਵਾਰੀ ਖੇਤ ਦੇ ਵਿੱਚੋਂ ਬਾਹਰ ਨਿਕਲ ਜੇ ਬਾਈ, ਇੱਕ ਵਾਰੀ ਖੇਤ ਚੋਂ ਬਾਹਰ ਨਿਕਲ ਗਿਆ ਫੇਰ ਬਾਈ ਆਪਣਾ ਝੋਟਾ ਜਾਊ ਉੱਡਦਾ ਬਾਈ, ਏਡੀ ਨਹੀਂ ਗੱਲ ਕੋਈ, ਝੋਟਾ ਆਪਣਾ ਪੂਰਾ ਬੁੱਕਦਾ ਬਾਈ। ਕਰੋ ਫਿਰ ਚੈੱਕ ਬਾਈ, ਮਸ਼ੀਨ ਦੇਖੋ ਤੁਸੀਂ ਕਿੱਡੀ ਤਕੜੀ ਆ ਬਾਈ। ਟੋਚਨ ਤਾਂ ਮਸ਼ੀਨ ਦਾ ਹੀ ਪਾ ਸਕਦੇ ਸੀ, ਪਰ ਮੈਂ ਕਿਹਾ ਯਾਰ ਬਗਾਨੀ ਚੀਜ਼ ਆ, ਮਸ਼ੀਨ ਆਪਣੇ ਆਪ ਦੀ ਨਹੀਂ ਹੈਗੀ ਮੁੰਡਿਓ। ਆਹ ਟਰੈਕਟਰ ਤਾਂ ਚਲੋ ਆਪਣੇ ਆਪ ਦਾ ਹੀ ਆ ਸੱਜਣ ਮਿੱਤਰਾਂ ਦੇ, ਇਹਦਾ ਕੋਈ ਚੱਕਰ ਨਹੀਂ। ਤੇ ਲੋ ਬਾਈ ਦੇਖੋ Hindustan ਝੋਟਾ ਆਹ ਖੜਾ ਆਪਣਾ, ਖੁੱਭ ਗਿਆ ਬਾਈ ਝੋਟਾ। ਤੇ ਲੋ ਬਾਈ ਜੌਂਡੀਅਰ ਦਾ ਪਾਈਏ ਟੋਚਨ, ਫਿਰ ਚੱਲਦੇ ਆ ਇਹਨੂੰ ਲੈ ਕੇ ਉਹ ਤੇਰੀ ਬਾਈ, ਦੇਖੀਏ ਫਿਰ ਮਾਹੌਲ ਕਿੱਦਾਂ ਦਾ ਬਣਦਾ ਆਪਣੇ ਝੋਟੇ ਦਾ, ਪਾਈਏ ਟੋਚਨ।
ਤੇ ਲੋ ਵੀ ਮੁੰਡਿਓ ਪੈ ਚੁੱਕਿਆ ਬਾਈ ਟੋਚਨ, ਹੁਣ ਦੇਖੀਏ। ਲੋ ਮੁੰਡਿਓ ਕਰੋ ਚੈੱਕ, ਆ ਗਿਆ ਝੋਟਾ ਬਾਹਰ ਬਾਈ। ਔਖੇ ਸੌਖੇ ਕੱਢ ਹੀ ਲੈਂਦਾ ਬਾਈ। ਘੱਟੋ ਘੱਟ ਬਾਈ ਮੈਨੂੰ ਲੱਗਦਾ ਤਿੰਨ ਘੰਟੇ ਹੋ ਗਏ ਹੋਣੇ ਸਾਨੂੰ ਇੱਥੇ ਖਬਜੀ ਜਾਂਦੇ ਨੂੰ ਆਪਾਂ ਨੂੰ ਬਾਈ। ਕਰੋ ਚੈੱਕ, ਚੱਲ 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 ਚੱਲ, ਕੱਢ ਦੇ ਯਾਰ ਝੋਟਾ ਬਾਹਰ, ਇੱਦਾਂ ਨਾ ਕਰ। ਰੁਕ ਰੁਕ ਬਾਈ, ਝਟਕੇ ਮਾਰ ਮਾਰ ਕੇ ਲਿਆਂਦਾ ਬਾਈ, ਝਟਕੇ ਮਾਰ ਮਾਰ ਕੇ। ਇਹ ਚੱਕ, ਇਹ ਚੱਲ। ਹੁਣ ਫਿਰ ਬੈਕ ਕਰਕੇ ਫਿਰ ਕੱਢਦੇ ਆ ਇੱਕ ਵਾਰੀ, ਕਿਉਂਕਿ ਬਾਈ ਪੈਲੀ ਪੋਲੀ ਆ ਬਾਈ, ਹੋਰ ਨਹੀਂ ਕੋਈ ਚੱਕਰ। ਜ਼ਮੀਨ ਬਾਹਲੀ ਪੋਲੀ ਆ ਮੁੰਡਿਓ, ਜ਼ਮੀਨ ਜ਼ਿਆਦਾ ਪੋਲੀ ਆ। ਚੱਲ ਚੱਲ, ਆਹ ਦੇਖੋ ਬਾਈ ਇੱਦਾਂ ਲਿਆਂਦਾ ਬਾਈ ਕੱਢ ਕੱਢ ਕੇ ਇਹਨੂੰ ਬਾਹਰ। ਕਰੋ ਚੈੱਕ, ਆ ਲਓ ਇੱਦਾਂ ਕੱਢਿਆ ਬਾਹਰ ਮੁੰਡਿਓ। ਆਹ ਕਰੋ ਫਿਰ ਚੈੱਕ। ਲੋ ਬਾਈ ਆ ਗਿਆ ਬਾਹਰ ਬਾਈ, ਝੋਟਾ ਆ ਗਿਆ, ਆ ਗਿਆ। ਚਲੋ ਬਾਈ ਖੁਸ਼ੀ ਜਿਹੀ ਹੋਈ ਝੋਟੇ ਨੂੰ ਬਾਹਰ ਕੱਢਿਆ ਬਾਈ, ਬਹੁਤ ਜ਼ਿਆਦਾ ਔਖਾ ਕੱਢਿਆ ਬਾਹਰ। ਤੇ ਇਹਨੂੰ ਬਾਈ ਆਪਾਂ ਕੇਰਾਂ ਇੱਥੇ ਲਾ ਦਈਏ। ਤੇ ਆਪਾਂ ਲਾ ਤਾ ਸੀ ਆਪਣੇ ਬਰਾੜ ਨੂੰ ਫੋਨ, ਤੇ ਬਰਾੜ ਆਪਣਾ ਚੋਬਰ ਕਹਿੰਦਾ ਬਈ ਮੈਂ ਲੈ ਜਾਣਾ ਟਰੈਕਟਰ ਨੂੰ ਇੱਥੇ ਠੱਲ ਦੇ ਬਾਈ। ਉਹਨੇ ਵੀ ਇੱਥੋਂ ਮੇਰੇ ਹਿਸਾਬ ਨਾਲ ਪੱਠੇ ਪੁੱਠੇ ਲੈ ਕੇ ਜਾਣੇ ਆ ਬਾਈ, ਕਹਿੰਦਾ ਇੱਥੇ ਠੱਲ ਦੀ ਮੇਰਾ ਭਰਾ। ਤੇ ਮਸ਼ੀਨ ਆਪਾਂ ਬਾਈ ਬਾਅਦ ਚ ਠੱਲ ਕੇ ਆਵਾਂਗੇ, ਪਹਿਲਾਂ ਆਪਾਂ ਬਾਈ ਝੋਨਾ ਆਪਣਾ ਉਹ ਲਾ ਆਈਏ। ਚੱਲੀਏ ਬਾਈ ਹੁਣ ਆਪਣੇ Hindustan ਨੂੰ ਲੈ ਕੇ ਝੋਟੇ ਨੂੰ। ਪਾ ਤਾ ਇਹਦਾ ਪਹਿਲਾ ਗੇਅਰ ਬਾਈ, ਇੱਥੇ ਕੀ ਨਾ ਮੱਠਾ ਜਿਹਾ ਕਰਕੇ ਲੰਘਾ ਲਈ ਆਹ ਰਸਤੇ ਤੇ, ਫੇਰ ਤਾਂ ਆਪਣਾ ਝੋਟਾ ਬੁੱਕਦਾ ਹੀ ਜਾਊ ਬਾਈ। ਬਾਕੀ ਬਾਈ ਆਵਾਜ਼ ਜੀ ਇਹਦੀ ਬੜੀ ਪਿਆਰੀ ਆ ਬਾਈ ਯਾਰ, ਹਨਾ, ਸੋਹਣੀ ਆਵਾਜ਼ ਆ ਬਾਈ। ਉਹ ਤੇਰੀ ਤੇਰੀ ਤੇਰੀ, ਉਹ ਬਾਈ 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 ਬਾਈ, ਇੱਥੇ ਬਾਈ ਮੱਠਾ ਜਿਹਾ ਕਰਕੇ ਲੰਘਾ ਲਈ, ਇੱਥੇ ਨਾ ਫਸੇ ਬਸ। ਉਹ ਦੇਖੋ ਬਾਈ, ਉਹ ਟਰਾਲੀ ਦੇਖਦੇ ਪਏ ਹੋ ਬਾਈ, ਟਰਾਲੀ ਦੇਖਦੇ ਪਏ ਮਗਰ। ਉਹ ਬਾਈ ਯਾਰ ਕਰੋ ਚੈੱਕ ਮੁੰਡਿਓ। ਚੱਲ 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 ਝੋਟਿਆ ਚੱਲ ਚੱਲ। ਉਹ ਤੇਰੀ, ਉਹ ਤੇਰੀ ਬਾਈ, ਕਰੋ ਚੈੱਕ ਮੁੰਡਿਓ, ਦੇਖੋ ਕਰੋ ਫਿਰ ਚੈੱਕ ਮੁੰਡਿਓ, ਦੱਸੋ ਫਿਰ ਕਿੱਦਾਂ। ਉਹ ਬਾਈ ਇਹ ਆ ਪੁਰਾਣੀ ਮਸ਼ੀਨਰੀ, ਪਰ ਝੋਟਾ ਆਪਣਾ ਬਾਈ ਜਾਂਦਾ ਬੁੱਕਦਾ। ਉਹ ਬਾਈ, ਉਹ ਬਾਈ, ਉਹ ਬਾਈ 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 ਖੜਾ ਹੁੰਦਾ ਅੱਗੋਂ ਟਰੈਕਟਰ। ਉਹ ਤੇਰੀ, ਉਹ ਤੇਰੀ, ਓਹੋ ਲੈ ਮੁੰਡਿਓ ਝੋਟਾ ਬਾਈ ਅੜ ਗਿਆ ਸੀ ਇੱਥੇ, ਚੜ੍ਹ ਗਿਆ ਸੀ। ਚੱਲ ਝੋਟਾ ਚੱਲ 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 ਚੱਲ, ਉਹ ਤੇਰੀ, ਓਹੋ ਬਾਈ ਬਾਈ ਰਸਤਾ ਬਾਹਲਾ ਖਰਾਬ ਆ ਬਾਈ, ਰਸਤਾ ਜ਼ਿਆਦਾ ਖਰਾਬ ਆ ਮੁੰਡਿਓ, ਹੋਰ ਨਹੀਂ ਕੋਈ ਚੱਕਰ। ਬਾਕੀ ਇੱਦਾਂ ਹੀ ਲੈ ਜਾਂਗੇ ਬਾਈ, ਆ ਮੱਠਾ ਜਿਹਾ ਕਰ ਕਰਕੇ ਆਪਾਂ। ਟਰਾਲੀ ਦੇਖੋ ਮੁੰਡਿਓ, ਉਹ ਤੇਰੀ, ਉਹ ਬਾਈ ਬਾਈ ਬਾਈ। ਲੋ ਬਾਈ ਚਾਰ ਚੌਲਾਂ ਦੀ ਬਾਈ ਤਾਂ ਹੀ ਉਹਨੂੰ ਟੀਸੀ ਵਾਲੀ ਕੱਢੀ ਆਪਾਂ ਬਈ ਆਪਣਾ। ਮੈਂ ਕਿਹਾ ਚਲੋ ਉਹ ਬਾਈ ਡੁੱਲਣਗੇ ਉੱਥੇ, ਮੈਨੂੰ ਪਤਾ ਸੀ, ਤਾਂ ਕਰਕੇ ਬਾਈ ਆਪਾਂ ਥੋੜ੍ਹਾ ਜਿਹਾ ਰੱਖਿਆ। ਲੋ ਵੀ ਮੁੰਡਿਓ ਖਿੱਚੀਏ ਬਾਈ ਝੋਟੇ ਨੂੰ, ਹੁਣ ਚੱਲੀਏ ਆਪਣੀ ਫੈਕਟਰੀ ਕੋਲੇ ਬਾਈ ਜਲਦੀ ਤੋਂ ਜਲਦੀ। ਉਹ ਤੇਰੀ ਮਰ ਗਿਆ, ਤੀਜਾ ਗੇਅਰ ਪਾਤਾ। ਚੱਲ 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 ਚੱਲ, ਲੈ ਬਾਈ ਲੈ, ਬਣਾ ਗਿਆ ਚੱਕਰ, ਬਣਾ ਗਿਆ ਮੁੰਡਿਓ, ਬਣਾ ਗਿਆ ਚੱਕਰ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿਵੇਂ ਲੱਗੀ ਜਾਂਦੀ ਹੈ ਆਪਣੀ ਵੀਡੀਓ ਤੁਹਾਨੂੰ। ਤੇ ਲੋ ਬਾਈ ਕਰੋ ਚੈੱਕ, ਇਹਨੂੰ ਕਹਿੰਦੇ ਆ ਝੋਟਾ ਬਾਈ Hindustan. ਬਾਈ Hindustan ਮੈਨੂੰ ਪਤਾ ਬਾਈ ਬਹੁਤ ਜ਼ਿਆਦਾ ਚੋਬਰਾਂ ਨੂੰ ਪਸੰਦ ਆ Hindustan ਟਰੈਕਟਰ, ਤਾਂ ਕਰਕੇ ਮੁੰਡਿਓ ਆਪਾਂ ਲੈ ਕੇ ਆਏ ਆ ਇਹਨੂੰ। ਲੋ ਬਾਈ ਮੱਠਾ ਜਿਹਾ ਕਰਕੇ ਮੋੜੀਏ ਇੱਥੇ, ਚੱਲ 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 ਚੱਲ, ਦੇਖੀਏ ਬਾਈ ਕੋਈ ਆਉਂਦਾ ਤਾਂ ਨਹੀਂ ਅੱਗੇ ਪਿੱਛੇ। ਇਹ ਇੱਧਰ ਮੋੜ ਦਈਏ, ਚੱਲ ਵੀ।
ਲੈ ਵੀ ਲਓ ਬਾਈ, ਮੋੜ ਲਿਆ ਬਾਈ ਆਪਾਂ। ਟਰਾਲੀ ਦੇਖੋ ਮੁੰਡੇ ਪੂਰੀ ਭਰੀ ਵੀ ਆ, ਨੱਕੋ ਨੱਕ ਭਰੀ ਆ ਟਰਾਲੀ ਪੂਰੀ ਬਾਈ। ਚੈੱਕ ਕਰੋ ਚੌਲਾਂ ਦੀ ਪੂਰੀ ਭਰ ਭਰ ਕੇ ਫਿਰ ਲੈ ਕੇ ਚੱਲੇ ਆ ਬਾਈ ਆਪਾਂ। ਤੇ ਬਾਈ ਆਪਣਾ ਲਾਸਟ ਖੱਤਾ ਇਹ ਬਚਿਆ ਸੀਗਾ ਚੌਲਾਂ ਦਾ ਤੇ ਆਪਾਂ ਬਾਈ ਦਿੱਤਾ ਵੱਢ। ਤੇ ਹੁਣ ਮੁੰਡਿਓ ਆਪਾਂ ਨੂੰ ਦੋ ਕੰਮ ਰਹਿ ਗਏ ਆਪਣੇ, ਇੱਕ ਤਾਂ ਗੱਠਾਂ ਗੁੱਠਾਂ ਬਣਾਉਣ ਵਾਲੀਆਂ ਪਈਆਂ ਬਾਈ ਹਨਾ, ਜਿੰਨੇ ਵੀ ਪਰਾਲੀ ਪਰੂਲੀ ਉਹਦੀ ਗੱਠਾਂ ਗੁੱਠਾਂ ਪਈਆਂ ਬਣਾਉਣ ਵਾਲੀਆਂ ਮੁੰਡਿਓ। ਤੇ ਇੱਕ ਉਹ ਤੇਰੀ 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 ਹੌਲੀ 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 ਬਾਈ ਬਾਈ ਗੱਲਾਂ ਦੇ ਧਿਆਨ 'ਚ ਕਈ ਵਾਰੀ ਕੁੰਡਾ ਹੋ ਜਾਂਦਾ ਮੁੰਡਿਓ। ਹਾਂ ਹੁਣ ਠੀਕ ਹੈ ਬਾਈ। ਤੇ ਬਾਈ ਗੱਠਾਂ ਗੁੱਠਾਂ ਬਣਾਉਣ ਵਾਲੀਆਂ ਰਹਿ ਗਈਆਂ ਤੇ ਬਾਕੀ ਰੀਪਰ ਉੱਪਰ ਮਾਰਨ ਵਾਲਾ ਰਹਿ ਗਿਆ, ਉਹ ਵੀ ਬਾਈ ਵੀਡੀਓ ਲਿਆਵਾਂਗੇ। ਦੋ ਤਿੰਨ ਵੀਡੀਓ ਉਹਦੀਆਂ ਵੀ ਆਉਣਗੀਆਂ ਬਾਈ ਆਪਣੀਆਂ ਰੀਪਰ ਦੀਆਂ ਤੇ ਆਪਣੀ ਗੱਠਾਂ ਦੀਆਂ ਮੁੰਡਿਓ ਹਨਾ। ਤੇ ਉਹ ਤੋਂ ਬਾਅਦ ਬਾਈ ਫਿਰ ਆਪਾਂ ਕਣਕ ਦਾ ਕੰਮ ਸ਼ੁਰੂ ਕਰ ਦਾਂਗੇ ਬਾਈ। ਕਣਕ ਦਾ ਵੀ ਕੰਮ ਫਿਰ ਉਹ ਤੋਂ ਬਾਅਦ ਆਪਾਂ ਕਰ ਦੇਣਾ ਸ਼ੁਰੂ ਬਾਈ। ਇਹ ਲੋ ਮੁੰਡੇ ਪਾ ਤਾ ਚੌਥਾ ਗੇਅਰ। ਦੇਖੋ ਜਦੋਂ ਗੇਅਰ ਚੇਂਜ ਕਰਦੇ ਆ ਮੁੰਡਿਓ, ਦੇਖਦੇ ਪਏ ਹੋ ਤੁਸੀਂ ਕਿੱਦਾਂ ਬਾਈ ਆਵਾਜ਼ ਝੋਟੇ ਦੀ ਬਦਲਦੀ ਆ। ਕਰੋ ਚੈੱਕ ਆਵਾਜ਼, ਦੇਖਦੇ ਮੁੰਡੇ ਤੁਸੀਂ ਕਿੱਦਾਂ ਲੱਗਦਾ ਤੁਹਾਨੂੰ ਝੋਟਾ। ਦੇਖੋ ਦੇਖੋ ਜਾਂਦਾ ਬੁੜਕਦਾ ਬਾਈ, ਕਰੋ ਚੈੱਕ ਮੁੰਡਿਓ, ਦੇਖੋ ਛਾਲਾਂ ਮਾਰਦਾ ਜਾਂਦਾ ਝੋਟਾ, ਕਰੋ ਚੈੱਕ। ਉਹ ਤੇਰੀ ਮੱਠਾ ਮੱਠਾ ਹੋਇਆ, ਮੱਠਾ ਮੱਠਾ ਚੋਬਰਾ। ਲੈ ਬਾਈ ਰੋਕਣਾ ਔਖਾ ਹੋ ਜਾਂਦਾ ਬਾਈ, ਬ੍ਰੇਕਾਂ ਘੱਟ ਆ ਝੋਟੇ ਦੀਆਂ ਜਿਹੜੀ ਗੱਲ ਆ। ਪੂਰਾ ਜ਼ੋਰ ਲੱਗ ਜਾਂਦਾ ਬਾਈ ਬ੍ਰੇਕਾਂ ਤੇ, ਫੇਰ ਜਾ ਕੇ ਕਿਤੇ ਰੁਕਦਾ। ਬਾਕੀ ਟਾਇਰ ਤਾਂ ਥੋੜ੍ਹਾ ਜਿਹਾ ਜ਼ਿਆਦਾ ਤਕੜਾ ਪਾਇਆ ਬਾਈ ਆਪਾਂ, ਤਾਂ ਕਰਕੇ ਵੀ ਥੋੜ੍ਹੀ ਕਰ ਜਾਂਦਾ ਗੜਬੜ ਕਦੇ ਕਦੇ। ਲੈ ਵੀ ਚੋਬਰਾ ਲੈ, ਚੱਲ ਚੱਲ ਝੋਟਿਆ ਚੱਲ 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 ਚੱਲ। ਲੈ ਉਹ ਬਾਈ, ਲੋ ਬਾਈ ਕਰੋ ਚੈੱਕ, ਪਾਈਏ ਤੀਜਾ ਗੇਅਰ ਇਹਦਾ। ਲੋ ਮੁੰਡੋ ਜਾਊ ਬੁੱਕਦਾ ਹੁਣ, ਪਾਤਾ ਪਹਿਲੇ ਤੋਂ ਸਿੱਧਾ ਤੀਜਾ ਗੇਅਰ ਪਾਤਾ ਬਾਈ। ਦੱਬ ਗਿਆ ਸੀ ਪਰ ਪੂਰਾ ਬਾਈ, ਫਿਰ ਉੱਠ ਗਿਆ ਬਾਈ, ਉੱਠ ਪਿਆ। ਇਹ ਲੋ ਮੁੰਡੇ ਪਾਤਾ ਚੌਥਾ ਗੇਅਰ। ਦੇਖੋ ਆਵਾਜ਼ ਦੇਖੋ ਮੁੰਡੋ ਕਿੱਦਾਂ ਬਦਲਦਾ ਝੋਟਾ। ਇਹ ਟਰਾਲੀ ਨਾ ਫਸੇ ਇੱਥੇ ਯਾਰ, ਨਹੀਂ ਨਹੀਂ ਬਾਈ। ਚਲੋ ਮੁੰਡੋ ਨਾਂਗੀ ਨਾਂਗੀ ਨਾਂਗੀ। ਆਵਾਜ਼ ਦੇਖੋ ਬਾਈ, ਆਵਾਜ਼ ਚੈੱਕ ਕਰੋ ਤੁਸੀਂ, ਦੇਖੋ ਸਲੈਂਸਰ ਚੋਂ ਬਾਈ ਲਾਟਾਂ ਮਾਰਦਾ, ਧੂੰਆਂ ਆਉਂਦਾ ਬਾਹਰ। ਕਰੋ ਚੈੱਕ, ਪੁਰਾਣੀ ਮਸ਼ੀਨਰੀ ਕਿਹੜਾ ਘਾਟਾ ਮੁੰਡਿਓ, ਕਰੋ ਚੈੱਕ। ਕੰਮ ਕੁਮ ਕਰਾ ਕੇ ਰੱਖਿਆ ਆਪਾਂ ਝੋਟੇ ਦਾ ਆਪਾਂ ਪੂਰਾ। ਤੇ ਉਹ ਤੇਰੀ ਓਏ ਹੋਏ ਹੋਏ ਬਾਈ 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 ਠੰਡਾ ਹੋਇਆ ਠੰਡਾ ਹੋਇਆ ਠੰਡਾ ਹੋਇਆ, ਥੋੜ੍ਹਾ ਡਰ ਜਿਹਾ ਲੱਗਦਾ ਬਾਈ। ਬਾਕੀ ਚਲੋ ਮੁੰਡਿਓ ਵਾਟ ਬਹੁਤ ਜ਼ਿਆਦਾ ਬਾਈ, ਹਜੇ ਆਪਾਂ ਬਹੁਤ ਅੱਗੇ ਜਾਣਾ। ਤੇ ਕਰੋ ਚੈੱਕ ਫਿਰ ਲੋ ਬਾਈ, ਫੈਕਟਰੀ ਦੇ ਵਿੱਚ ਲਾ ਕੇ ਆਈਏ ਟਰਾਲੀ ਨੂੰ ਛੇਤੀ ਛੇਤੀ ਬਾਈ। ਹੁਣ ਖਿੱਚੀਏ ਮਾੜਾ ਜਿਹਾ ਟਰੈਕਟਰ ਨੂੰ, ਮੱਠਾ ਮੱਠਾ ਨਹੀਂ ਲੈ ਕੇ ਆਣਾ ਮੁੰਡੇ, ਹੁਣ ਖਿੱਚ ਦਈਏ ਮਾੜਾ ਜਿਹਾ ਆਪਾਂ ਹਨਾ, ਖਿੱਚ ਕੇ ਲੈ ਕੇ ਚੱਲੀਏ। ਲੋ ਬਾਈ ਪਾ ਤਾ ਤੀਜਾ ਗੇਅਰ, ਇੱਥੇ ਬੜਕੂਗਾ। ਓਵੇ ਓਵੇ ਬਾਈ ਟਰਾਲੀ ਬਾਈ ਕਿੱਥੇ ਬੜਕਣ ਦਿੰਦੀ ਆ, ਪਰ ਚੌਲ ਬਾਈ ਕਿੱਥੇ ਬੜਕਣ ਦਿੰਦੇ ਆ ਬਾਈ, ਵੇਟ ਹੀ ਇੰਨਾ ਚੌਲਾਂ। ਦੇਖੋ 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 ਬਾਈ, ਦੇਖੋ ਦੇਖੋ ਕਿੱਦਾਂ ਰੇਸ ਬਾਈ ਮਾਰਦਾ ਭੜਕਾ ਭੜਕਾ ਕੇ। ਲੋ ਮੁੰਡਿਓ ਆ ਪਾ ਤਾ ਚੌਥਾ ਗੇਅਰ ਫਿਰ ਚੋਬਰੋ। ਦੇਖੋ ਆਵਾਜ਼ ਦੇਖੋ ਮੁੰਡਿਓ ਦੀ, ਜਦੋਂ ਚੌਥਾ ਬਾਈ ਜਦੋਂ ਗੇਅਰ ਵੱਡਾ ਪਾਉਣੇ ਨਾਲ ਦੀ ਨਾਲ ਆਵਾਜ਼ ਦੇਖੋ ਕਿੱਦਾਂ ਦੀ ਕਰਦਾ ਝੋਟਾ।
ਕਰੋ ਚੈੱਕ ਬਾਈ, ਇਹ ਜਾਊ ਬਾਈ ਗੋਲੀ ਵਾਂਗੂ ਉੱਡਦਾ। ਇਹ ਆਪਣਾ ਝੋਟਾ ਬਾਈ ਟਰਬੋ ਠੋਕੀ ਵੀ ਆ ਇਹਦੇ 'ਚ ਬਾਈ, ਤਾਂ ਕਰਕੇ ਐਡਾ ਜ਼ੋਰ ਜ਼ੋਰ ਮਾਰਦਾ ਪੂਰਾ ਇਹ। ਤੇ ਪੈਲੀ ਆਪਣੀ ਸੀਗੀ ਜ਼ਿਆਦਾ ਪੋਲੀ ਨਜਾਇਜ਼ ਬਾਈ, ਤਾਂ ਕਰਕੇ ਥੋੜ੍ਹਾ ਜਿਹਾ ਸਲਿੱਪ ਕਰੀ ਜਾਂਦਾ ਸੀ ਬਾਈ। ਆਪਾਂ ਨੂੰ ਜੌਂਡੀਅਰ ਝੋਟਾ ਤਾਂਹੀਓ ਲਿਆਉਣਾ ਪਿਆ। ਕਰੋ ਫਿਰ ਚੈੱਕ, ਕਮੈਂਟ ਕਰਕੇ ਜ਼ਰੂਰ ਦੱਸਿਓ ਮੁੰਡਿਓ Hindustan ਕਿੱਦਾਂ ਲੱਗਦਾ ਪਿਆ ਆਪਣਾ ਝੋਟਾ ਤੁਹਾਨੂੰ। ਤੇ ਲੋ ਬਾਈ ਉੱਤੋਂ ਇਹ ਕਰਕੇ ਮੋੜਨਾ ਪੈਣਾ ਥੋੜ੍ਹਾ ਜਿਹਾ, ਪਹਿਲਾ ਗੇਅਰ ਪਾ ਲਿਆ ਆਪਾਂ। ਇਹ ਇੱਥੇ ਅੜ ਜਾਂਦੀਆਂ ਟਰਾਲੀਆਂ ਯਾਰ ਹਰੇਕ ਵਾਰੀ, ਹੁਣ ਨਾ ਅੜਨ ਬਸ, ਅੜਨ ਨਾ ਬਸ, ਟਰਾਲੀਆਂ ਨਾ ਅੜਨ। ਚੱਲ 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 ਆ ਲੋ ਵੀ ਲੋ ਬਾਈ, ਲੋ ਲੋ ਲੰਘ ਗਿਆ ਬਾਈ, ਲੰਘ ਗਿਆ, ਲੰਘ ਗਿਆ ਝੋਟਾ ਲੰਘ ਗਿਆ। ਮੁੜਨਾ ਸੀ ਇੱਧਰ ਕਿ ਸਿੱਧਾ ਹੀ ਜਾਣਾ? ਉਹ ਸਿੱਧੇ ਲੰਘ ਗਏ ਨੇ, ਸਿੱਧਾ ਹੀ ਬਾਈ, ਅੱਗੇ ਹੈਗਾ ਰਸਤਾ ਯਾਦ ਹੀ ਆਪਾਂ ਨੂੰ। ਲੋ ਮੁੰਡੇ ਕਰੋ ਚੈੱਕ, ਆ ਪਾਤਾ ਫਿਰ ਤੀਜਾ ਗੇਅਰ ਬਾਈ ਝੋਟੇ ਦਾ। ਚੱਲ ਵੀ ਝੋਟਿਆ ਚੱਲ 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 ਚੱਲ, ਇਹ ਚੌਥਾ ਗੇਅਰ ਪਾਤਾ ਬਾਈ। ਕਰੋ ਚੈੱਕ ਮੁੰਡੋ, ਦੇਖੋ ਜਾਂਦਾ ਬੁੱਕਦਾ ਪੂਰਾ, ਗੱਲਬਾਤ ਐਂਡ ਕਰਾਉਂਦਾ ਜਾਂਦਾ। ਰਾਹ ਰੂਹ ਬਾਈ ਆਪਣੇ ਉਹ ਜਿਹੇ ਹੀ ਆ ਥੋੜ੍ਹੇ ਜਿਹੇ ਕੱਬੇ ਜਿਹੇ ਰਾਹ, ਤਾਂ ਕਰਕੇ ਬਾਈ ਦਿੱਕਤ ਜਿਹੀ ਆਉਂਦੀ ਆ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਲੋ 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 ਐਡਾ ਬਾਈ ਝੋਟੇ ਵਰਗਾ ਟਰੈਕਟਰ ਆਈ ਜਾਂਦਾ ਤੇ ਇਹਨਾਂ ਨੂੰ ਬਾਈ ਬਸ ਦੱਸੋ ਯਾਰ, ਉਹੀ ਕੰਮ ਨਾ ਫਿਰ ਕੌਣ ਸਮਝਾਵੇ ਯਾਰ। ਇਹ ਚੱਲ ਚੱਲ ਵੀ ਝੋਟਾ ਚੱਲ ਵੀ, ਕਰੋ ਚੈੱਕ। ਹੁਣ ਬਾਈ ਸਿੱਧਾ ਚੌਥਾ ਠੋਕੀ ਆ ਗੇਅਰ, ਹੁਣ ਤਾਂ ਜਾਊ। ਉਹ ਮਰ ਗਿਆ, ਮਰ ਗਿਆ, ਮਰ ਗਿਆ। ਚੱਲ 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 ਚੱਲ, ਰੇਸ ਦੇਖੋ ਮੁੰਡਿਓ, ਰੇਸ ਦੇਖੋ, ਆਵਾਜ਼ ਸੁਣੋ, ਆਵਾਜ਼ ਝੋਟੇ ਦੀ। ਇਹ ਲੈ ਵੀ ਚੋਬਰਾ ਬਣਾ ਗਿਆ ਚੱਕਰ, ਬਣਾ ਗਿਆ, ਬਣਾ ਗਿਆ ਬਾਈ, ਬਣਾ ਗਿਆ। ਤੇ ਆਪਣਾ ਬਾਈ ਜਿਹੜੇ ਫੈਕਟਰੀ ਆਪਣੀ ਉਹ ਲਾਗੇ ਆ ਚੁੱਕੀ ਆ ਮੁੰਡਿਓ। ਝੋਟਾ ਆਪਣਾ ਲੈ ਆ ਟਰਾਲੀ ਨੂੰ ਭਰ ਕੇ ਬਾਈ। ਤੁਸੀਂ ਦੱਸਿਓ ਕਮੈਂਟ ਕਰਕੇ, ਨਹੀਂ ਤੁਸੀਂ ਦੱਸ ਦਿਓ ਮੁੰਡਿਓ, ਕਮੈਂਟ ਕਰਕੇ ਦੱਸਿਓ ਮੁੰਡਿਓ ਤੁਸੀਂ ਕਿੱਦਾਂ ਲੱਗੀ ਜਾਂਦਾ ਝੋਟਾ ਤੁਹਾਨੂੰ ਆਪਣਾ। ਦੇਖੋ ਆਹ ਦੇ ਕਰੋ ਚੈੱਕ ਬਾਈ, ਦੇਖੋ ਕਿੱਦਾਂ। ਉਹ ਲੋ ਬਾਈ ਲੋ, ਆ ਗਈ, ਆ ਗਈ ਫੈਕਟਰੀ, ਆ ਗਈ ਫੈਕਟਰੀ ਬਾਈ। ਛੋਟਾ ਗੇਅਰ ਕਰ ਲਈਏ। ਲੋ ਬਾਈ ਇਹ ਆਪਣੀ ਫੈਕਟਰੀ ਆ ਚੁੱਕੀ ਆ। ਕਰੋ ਫਿਰ ਚੈੱਕ, ਕਮੈਂਟ ਕਰਕੇ ਦੱਸਿਓ ਮੁੰਡਿਓ ਕਿੱਦਾਂ ਲੱਗੀ ਜਾਂਦਾ ਝੋਟਾ। ਬਾਰ-ਬਾਰ ਤੁਹਾਨੂੰ ਤਾਂ ਪੁੱਛਦਾ ਮੁੰਡਿਓ ਕਿਉਂਕਿ ਤੁਸੀਂ ਦੱਸਦੇ ਨਹੀਂ ਬਾਈ, ਜਿੱਦਾਂ ਤੁਸੀਂ ਦੱਸਣ ਦੱਸਣ ਲੱਗ ਗਏ ਫਿਰ ਆਪਾਂ ਉਹਦੇ ਹਟ ਜਾਂਗੇ ਬਾਈ ਪੁੱਛੋਂ ਤੁਹਾਨੂੰ। ਬਾਕੀ ਕੋਈ ਚੱਕਰ ਨਹੀਂ ਬਾਈ। ਲੋ ਇਹ ਆ Hindustan. ਲੋ ਬਾਈ ਲਿੰਕਾਂ ਲੁੰਕਾਂ ਚੱਕੀ ਹੁਣ ਲੈਫਟ ਆਪਣੀ ਇਹਦੀ ਝੋਟੀ ਦੀ। ਅੱਗੇ ਕਰ ਲਈਏ, ਅੱਗੇ ਕਰ ਲਈਏ, ਹਾਂ ਹਾਂ। ਲੋ ਬਾਈ ਇੱਥੇ ਕਰ ਦਈਏ ਚੌਲ ਖਾਲੀ ਮੁੰਡਿਓ। ਬਾਕੀ ਬਾਈ ਟਰੈਕਟਰ ਤਾਂ ਘੈਂਟ ਆ ਬਾਈ ਆਪਣਾ ਪੂਰਾ। ਆਹ ਦੇਖੋ ਬਾਈ, ਕਰੋ ਚੈੱਕ, ਬੈਟਰੀ ਬੂਟਰੀ ਦੇਖੋ ਮੁੰਡਿਓ, ਵੱਡੀ ਠੋਕੀ ਵੇ ਇਹਦੇ 'ਚ ਬਾਈ, ਵੱਡੀ ਬੈਟਰੀ ਚੱਲਦੀ। Hindustan ਸੱਠ ਆ ਮੁੰਡਿਓ ਇਹ। ਤੇ ਆਹ ਦੇਖੋ ਬਾਈ ਚੌਲ ਲੈਣੇ ਹੋ ਗਏ ਇੱਥੇ ਸ਼ੁਰੂ। ਬਾਕੀ ਟਾਇਰ ਦੇਖੋ ਬਾਈ, ਸੱਪ ਵਾਲੀ ਗੁੱਡੀ ਵਾਲੇ ਬਾਈ ਟਾਇਰ ਪਾਏ ਵੇ ਤੇ ਜੱਸਾ ਨਾਂ ਲਿਖਿਆ ਵਾ। ਰੂਟਸ ਵਾਲੇ ਹਾਰਨ ਦੇਖੋ ਮੁੰਡੇ ਚਾਰ ਲੱਗੇ ਵੇ ਉੱਤੇ ਇਹਦੇ। ਉਹ ਟੋਚਨ ਟੋਚਨ ਪਾਉਣ ਨੂੰ ਬਾਈ ਥੱਲੇ ਆਪਣਾ ਗੁੱਲਾ ਇਹ ਵੀ ਲੱਗਿਆ ਵਾ ਇਹਦੇ। ਤੇ ਬਾਕੀ ਦੇਖੋ ਸਟੀਅਰਿੰਗ ਵੀਲ ਛੋਟਾ ਜਿਹਾ ਇਹਦੇ।
ਤੇ ਲੋ ਮੁੰਡਿਓ, ਅੱਜ ਦੀ ਵੀਡੀਓ ਚ ਇੰਨਾ ਹੀ ਬਾਈ, ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ, ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰ ਦਿਓ ਤੇ ਵੀਡੀਓ ਬਾਈ ਕਮੈਂਟ ਕਰਕੇ ਜਰੂਰ ਦੱਸਿਓ ਬਾਈ ਹਿੰਦੀ 'ਚ ਬਣਾਇਆ ਕਰੀਏ ਕਿ ਪੰਜਾਬੀ 'ਚ ਬਣਾਇਆ ਕਰੀਏ। ਪੰਜਾਬੀ 'ਚ ਤਾਂ ਰੈਗੂਲਰ ਵੀਡੀਓ ਆਉਂਦੀਆਂ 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 ਬਾਈ, ਸਾਰਿਆਂ ਨੂੰ ਪਤਾ ਹੀ ਆ। ਇੱਕ ਦੋ ਦਿਨ ਦਾ ਡਿਲੇ ਪਿਆ ਸੀ, ਪਰ ਹੁਣ ਨਹੀਂ ਡਿਲੇ ਪੈਂਦਾ ਬਾਈ, ਰੈਗੂਲਰ ਵੀਡੀਓ ਆਉਣਗੀਆਂ। ਪਰ ਤੁਸੀਂ ਕਮੈਂਟ ਕਰਕੇ ਦੱਸਿਓ ਮੁੰਡੇ, ਜੇ ਇੱਕ ਅੱਧੀ ਹਿੰਦੀ ਛੱਡਿਆ ਕਰੀਏ ਹਿੰਦੀ ਵੀ ਛੱਡ ਦਿਆ ਕਰਾਂਗੇ ਬਾਈ ਇੱਕ ਅੱਧੀ ਵੀਡੀਓ ਆਪਾਂ। ਤੇ ਕਰ ਦਿਓ ਬਾਈ ਚੈਨਲ ਨੂੰ ਸਬਸਕ੍ਰਾਈਬ। ਓਕੇ ਬਾਈ, ਟਾਟਾ।